ਸ਼੍ਰੀ ਅਕਾਲ ਜੀ। ਹਾਂਜੀ, ਸਵਾਗਤ ਹੈ ਜੀ ਤੁਹਾਡਾ ਮੇਰੇ ਚੈਨਲ ਤੇ। ਹੁਣ ਅੱਜ ਫੇਰ ਮੈਂ ਤੁਹਾਡੇ ਵਾਸਤੇ ਲੈ ਕੇ ਆਈ ਹਾਂ ਜੀ ਸਿੰਧੀ ਦਾ ਟਾਂਕਾ, ਸਿੰਧੀ ਟਾਂਕਾ। ਤੇ ਇਹ ਆਪਾਂ ਲਾਈਨ ਬਣਾਵਾਂਗੇ ਸਿੰਧੀ ਦੀ। ਪਹਿਲਾਂ ਆਪਾਂ ਟਰੇਸ ਕਰਦੇ ਹਾਂ। ਇਹ ਇੰਨੀ ਕੁ ਲਾਈਨ ਮੈਂ ਟਰੇਸ ਕੀਤੀ ਹੈ, ਹੁਣ ਅੱਗੇ ਤੁਹਾਨੂੰ ਮੈਂ ਕਰਕੇ ਵਿਖਾਉਣੀ ਹੈ। ਇਸ ਤਰ੍ਹਾਂ ਆਪਾਂ ਘਰੇ ਸਿੰਧੀ ਤਾਂ ਆਪਾਂ ਘਰੇ ਟਰੇਸ ਕਰ ਸਕਦੇ ਹਾਂ, ਜਿਹੜੀਆਂ ਭੈਣਾਂ ਜਾਣਦੀਆਂ ਉਹਨਾਂ ਨੂੰ ਤਾਂ ਟਰੇਸ ਵਾਲਿਆਂ ਨੂੰ ਪੈਸੇ ਦੇਣ ਦੀ ਲੋੜ ਹੀ ਨਹੀਂ। ਕੋਈ ਵੀ ਡਿਜ਼ਾਈਨ ਆ, ਜਦੋਂ ਆਪਾਂ ਇੱਕ ਵਾਰੀ ਹੱਥ ਚੜ੍ਹ ਜੇ ਆਪਣੇ, ਫਿਰ ਉਹ ਨਹੀਂ ਆਪਾਂ ਨੂੰ ਔਖਾ ਨਹੀਂ ਲੱਗਦਾ ਗਾ। ਪਲੀਜ਼ ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਸਾਰੇ ਭੈਣ ਭਰਾਵਾਂ ਨੂੰ ਰਿਕੁਐਸਟ ਹੈ ਕਿ ਤੁਸੀਂ ਮੇਰੇ ਚੈਨਲ ਨੂੰ ਕਰੋ ਸਬਸਕ੍ਰਾਈਬ ਤੇ ਮੇਰੀਆਂ ਪਿਛਲੀਆਂ ਵੀਡੀਓ ਵੀ ਵੀਡੀਓ ਵੀ ਜਾ ਕੇ ਜ਼ਰੂਰ ਦੇਖਿਓ, ਕਿਉਂਕਿ ਮੈਂ ਬਹੁਤ ਸਾਰੀਆਂ ਵੀਡੀਓ ਵਰਕ ਦੀਆਂ ਪਾਈਆਂ। ਦੇਖੋ, ਥੋੜਾ ਬਹੁਤ ਥੋੜਾ ਬਹੁਤਾ ਫਰਕ ਰਹਿ ਜਾਂਦਾ ਤੇ ਉਹਦੇ ਤਾਂ ਆਪਾਂ ਐਵੇਂ ਜਦੋਂ ਤੋਪਾ ਭਰਾਂਗੇ, ਸਟਿਚ ਕਰਾਂਗੇ, ਉਦੋਂ ਹੀ ਆਪਾਂ ਸੈੱਟ ਕਰਾਂਗੇ। ਹੁਣ ਆਪਾਂ ਆਹ ਲਏ ਜੀ, ਮੇਰੇ ਕੋਲ ਤਿੰਨ ਪਲਾਈ ਪੱਛਮ ਪਈ ਸੀਗੀ ਉੱਨ, ਤੇ ਇਹਦੇ ਨਾਲ ਆਪਾਂ ਵਰਕ ਕਰਦੇ ਹਾਂ, ਇਹਦੇ ਤੇ ਕਢਾਈ ਕਰਦੇ ਹਾਂ। ਪਹਿਲਾਂ ਆਪਾਂ ਇੱਕ ਝੁੰਡ ਤੇ ਕੱਢਾਂਗੇ ਸੂਈ। ਹੁਣ ਆਪਾਂ ਇਹਨੂੰ ਇਸ ਤਰ੍ਹਾਂ ਆਪਦੇ ਵਾਲੀ ਸਾਈਡ ਤੋਪਾ ਭਰਾਂਗੇ। ਦੇਖੋ, ਹੁਣ ਤੁਸੀਂ ਇਹ ਧਿਆਨ ਰੱਖਣਾ ਵੀ ਜੇ ਇਹ ਉੱਪਰ ਰੱਖਣਾ ਤਾਂ ਉੱਪਰ ਹੀ ਰੱਖਣਾ ਇੱਕ ਤੋਪਾ। ਤੇ ਜਿਵੇਂ ਹੁਣ ਆ ਆਪਾਂ ਥੱਲੇ ਸਾਰਾ ਨੱਪ ਦੇਣਾ ਇਸ ਤਰ੍ਹਾਂ, ਉੱਤੋਂ ਦੀ ਐ ਲੈ ਜਾ ਲੈ ਜਾਣਾ ਤੇ ਧਾਗਾ ਅੱਗੇ ਕਰਕੇ ਇਸ ਤਰ੍ਹਾਂ ਆਪਾਂ ਤੋਪਾ ਭਰਨਾ। ਆ ਦੇਖੋ, ਆ ਹੁਣ ਸਾਰਾ ਉੱਤੋਂ ਦੀ ਹੈ ਇਸ ਤਰ੍ਹਾਂ, ਆ ਦੇਖੋ। ਤੇ ਹੁਣ ਆਹ ਵਾਲਾ ਹੋਊਗਾ ਜਿਹੜਾ ਆਪਾਂ ਨੀਚੇ ਦੀ ਰੱਖਾਂਗੇ। ਦੇਖੋ, ਇਹਨੇ ਦੇ ਉੱਤੋਂ ਦੀ ਇਸ ਤਰ੍ਹਾਂ ਲੈ ਜਾਵਾਂਗੇ ਤੇ ਇੱਕ ਇੱਕ ਆਪਾਂ ਸਟੈਪ ਛੱਡਣਾ ਸੰਨ ਵਿੱਚ ਦੀ ਇਸ ਤਰ੍ਹਾਂ। ਇਸ ਬਾਕੀ ਆਪੋ ਆਪਣਾ ਤਰੀਕਾ ਹੁੰਦਾ ਕਢਾਈ ਕਰਨ ਦਾ ਜੀ। ਮੈਂ ਤਾਂ ਸਟਾਰਟਿੰਗ ਤੋਂ ਬਸ ਇਸੇ ਤਰ੍ਹਾਂ ਕਰਦੀ ਸੀ। ਜਿਵੇਂ ਆ ਇੱਕ ਲਾਈਨ ਉੱਪਰ ਆ ਗਈ ਤੇ ਇੱਕ ਆ ਜਮਾਂ ਥੱਲੇ ਦੱਬੀ ਗਈ, ਫਿਰ ਫਿਰ ਉੱਪਰ ਆ ਗਈ, ਹੁਣ ਫਿਰ ਥੱਲੇ ਦੱਬ ਜੀ। ਆ ਆਪਾਂ ਇੰਨਾ ਧਿਆਨ ਰੱਖਣਾ ਵੀ ਆ ਚੁੰਡਾਂ ਆਪਣੀਆਂ ਇੱਕ ਸਾਈਡ ਤੇ ਹੀ ਨੱਪੀਆਂ ਹੋਣ। ਜਿਵੇਂ ਆਹ ਦੇਖ, ਆ ਵੀ ਇਧਰੋਂ ਆ, ਆ ਵੀ ਇਧਰੋਂ ਆ। ਹੁਣ ਆਪਾਂ ਇੱਥੇ ਇਸ ਤਰ੍ਹਾਂ ਤੋਪਾ ਭਰਾਂਗੇ ਤੇ ਇਸ ਤੋਪੇ ਨੂੰ ਆਪਾਂ ਇਸ ਤਰ੍ਹਾਂ ਥੱਲੋਂ ਦੀ ਲੈ ਕੇ ਆਵਾਂਗੇ।
ਆਹ ਚੁੰਡ ਵੀ ਇੱਧਰ ਹੋ ਗਈ, ਆਹ ਚੁੰਡ ਵੀ ਇੱਧਰ ਹੋ ਗਈ। ਹੁਣ ਇਹਨੂੰ ਆਪਾਂ ਇੱਥੋਂ ਐ ਭਰਾਂਗੇ। ਆ ਦੇਖੋ, ਇੱਧਰਲੀਆਂ ਚੁੰਡਾਂ ਆਪਣੀਆਂ ਇਸ ਸਾਈਡ ਨੱਪੀ ਗਈ ਹੈ, ਆ ਉੱਪਰ ਧਾਗਾ ਰਿਹਾ, ਉਸੇ ਤਰ੍ਹਾਂ ਹੀ ਆਪਾਂ ਹੁਣ ਇਹਦੇ ਥੱਲੋਂ ਦੀ ਕੱਢ ਕੇ ਐਂ ਲਿਆਵਾਂਗੇ ਤੇ ਆਹ ਚੁੰਡ ਆਪਣੀ ਇਸ ਸਾਈਡ ਤੋਂ ਨੱਪੀ ਜਾਊਗੀ। ਤੇ ਆਸ ਚੀਜ਼ ਇਸ ਚੀਜ਼ ਨੂੰ ਵੀ ਆਪਾਂ ਨੱਪ ਕੇ ਆਵਾਂਗੇ। ਆ ਦੇਖੋ, ਇਸ ਤਰ੍ਹਾਂ ਪੂਰੀ ਦੀ ਪੂਰੀ ਐਂ ਲਿਆਵਾਂਗੇ, ਕਿਉਂਕਿ ਫਿਰ ਆਹ ਚੁੰਡ ਆਪਣੀ ਇਸ ਸਾਈਡ ਆ ਜਾਊਗੀ, ਨੱਪੀ ਵੀ ਚੁੰਡ। ਠੀਕ ਹੈ, ਇਹਨੂੰ ਆਪਾਂ ਚੱਕ ਲਾਂਗੇ। ਇਸੇ ਤਰ੍ਹਾਂ ਆਪਾਂ ਇਹ ਇਹ ਦੂਜੀ ਰੋ ਆਪਾਂ ਪਾਉਣੀ ਹੈ ਸਿੰਧੀ ਬੂਟੀ ਦੇ, ਦੂਜੀ ਰੋ ਹੈ ਇਹ। ਚਾਰ ਵਾਰਾਂ ਸਿੰਧੀ ਪੈਂਦੀ ਹੈ, ਫਿਰ ਕੰਪਲੀਟ ਹੁੰਦੀ ਹੈ। ਇਸ ਤਰ੍ਹਾਂ ਫਿਰ ਆਪਾਂ ਭਰਾਂਗੇ। ਤੇ ਦੇਖੋ, ਇਹ ਆਪਾਂ ਚੁੰਡ ਇਹਨੂੰ ਨੱਪਾਂਗੇ, ਇਸ ਚੀਜ਼ ਨੂੰ ਨੱਪ ਕੇ ਤੇ ਅਗਲੀ ਚੀਜ਼ ਨੂੰ ਆਪਾਂ ਇਸ ਤਰ੍ਹਾਂ ਚੱਕ ਕੇ ਤੇ ਦੇਖੋ ਇੱਥੇ ਫਿਰ ਤੋਪਾ ਭਰਨਾ ਆਪਾਂ। ਇਸ ਚੀਜ਼ ਨੂੰ ਥੱਲੋਂ ਦੀ ਲੈ ਕੇ ਆਉਣਾ ਇਸ ਤਰ੍ਹਾਂ, ਕਿਉਂਕਿ ਆਹ ਚੁੰਡਾਂ ਸਾਰੀਆਂ ਆਪਣੀਆਂ ਇੱਕ ਸਾਈਡ ਤੇ ਬਣ ਜਾਣਗੀਆਂ, ਨੁੱਕਰਾਂ ਨੱਪੀਆਂ ਗਈਆਂ ਹਨਾ। ਇਹਨੂੰ ਫਿਰ ਆਪਾਂ ਇੱਥੋਂ ਐ ਭਰ ਲੈਣਾ। ਬਹੁਤ ਸੌਖੀ ਹੈ ਜੀ ਸਿੰਧੀ, ਤੇ ਵੈਸੇ ਆਪਾਂ ਨੂੰ ਲੱਗਦੀ ਹੈ ਵੀ ਔਖੀ ਹੈ। ਹੁਣ ਆ ਪਿੱਛੇ ਆਪਾਂ ਨੱਪ ਕੇ ਤੇ ਅਗਲਾ ਆਪਾਂ ਇਸ ਤਰ੍ਹਾਂ ਚੱਕ ਕੇ ਇਹਨੂੰ ਚੰਗੀ ਤਰ੍ਹਾਂ ਇੱਥੋਂ ਪੂਰੀ ਸ਼ੇਪ ਬਣਾ ਕੇ ਇਸ ਚੀਜ਼ ਦੀ ਤੇ ਆਪਾਂ ਇਹਦਾ ਤੋਪਾ ਭਰਨਾ। ਆ ਦੇਖੋ, ਹੁਣ ਮੈਂ ਤੁਹਾਨੂੰ ਦੂਜੇ ਕਲਰ ਨਾਲ ਇਹਨੂੰ ਨਾ ਭਰ ਕੇ ਦਿਖਾਉਂਗੀ, ਇਸ ਕਲਰ ਨਾਲ ਪਤਾ ਨਹੀਂ ਲੱਗਣਾ, ਦੂਜੇ ਕਲਰ ਨਾਲ ਭਰ ਕੇ ਦਿਖਾਉਣੀ ਹੈ, ਸਮਝ ਆ ਜਾਂਦੀ ਹੈ ਵਧੀਆ। ਜਿੱਥੇ ਆਪਾਂ ਧਾਗਾ ਨੱਪਿਆ ਸੀ ਉੱਥੋਂ ਹੀ ਆਪਾਂ ਸੂਈ ਕੱਢ ਲੈਣੀ ਹੈ ਫਿਰ ਤੋਂ ਦੁਬਾਰਾ ਇਸ ਤਰ੍ਹਾਂ। ਦੇਖੋ, ਹੁਣ ਆਹ ਚੀਜ਼ ਆਪਣੀ ਨੱਪੀ ਵੀ ਹੈ, ਇਹਨੂੰ ਆਪਾਂ ਚੱਕਾਂਗੇ ਇਸ ਤਰ੍ਹਾਂ ਚੱਕ ਕੇ ਆਹ ਚੁੰਡ ਭਰਨੀ ਆਪਾਂ, ਆਹ ਵਾਲੀ ਚੁੰਡ ਚੱਕਾਂਗੇ। ਦੇਖੋ ਕੰਬੀਨੇਸ਼ਨ ਦੇਖੋ ਕਿੰਨਾ ਸੋਹਣਾ ਬਣਿਆ ਨੀਲੇ ਤੇ ਫਰੋਜੀ ਦਾ। ਇਹਨੂੰ ਫਿਰ ਆਪਾਂ ਚੱਕਾਂਗੇ ਇਸ ਤਰ੍ਹਾਂ, ਫਿਰ ਇਸ ਤਰ੍ਹਾਂ ਇਸ ਚੀਜ਼ ਨੂੰ ਆਪਾਂ ਨੱਪ ਕੇ ਜਾਵਾਂਗੇ। ਆਹ ਚੀਜ਼ ਹੈ ਜਿਹੜੀ ਉੱਪਰ ਹੈ, ਇਹਨੂੰ ਨੱਪ ਕੇ ਅਗਲੇ ਨੂੰ ਆਪਾਂ ਇਸ ਤਰ੍ਹਾਂ ਚੱਕ ਲਾਂਗੇ।
ਫਿਰ ਤੋਂ ਆਪਾਂ ਨੁੱਕਰ ਚੱਕਾਂਗੇ ਇਸ ਤਰ੍ਹਾਂ। ਉੱਪਰ ਉੱਪਰ ਡਿਜ਼ਾਈਨ ਆਉਂਦਾ ਜੀ, ਥੱਲੇ ਤੇ ਬਿਲਕੁਲ ਵੀ ਨਹੀਂ ਤੋਪਾ ਆਉਂਦਾ ਗਾ, ਹਲਕਾ ਹਲਕਾ ਤੋਪਾ ਜਿਹਾ ਥੱਲੇ ਆਉਂਦਾ, ਉੱਤੇ ਉੱਤੇ ਸਿੰਧੀ ਭਰ ਜਾਂਦੀ ਹੈ। ਬਹੁਤ ਸੋਹਣਾ ਡਿਜ਼ਾਈਨ ਬਣਦਾ ਹੈ। ਦੋ ਕਲਰ ਦਾ ਵੀ ਬਣਾਈਏ ਤਾਂ ਬਹੁਤ ਸੋਹਣਾ ਬਣੂਗਾ। ਇਸ ਤਰ੍ਹਾਂ ਆਪਾਂ ਇਹ ਪੂਰਾ ਫਿਲ ਕਰ ਲੈਣਾ। ਦੇਖੋ, ਬਸ ਇੰਨਾ ਧਿਆਨ ਰੱਖਣਾ ਆਪਾਂ ਵੀ ਇਹ ਇੱਕ ਚੋਂ ਇੱਕ ਪਾਸੇ ਸਾਰੀਆਂ ਚੁੰਡਾਂ ਨੱਪੀਆਂ ਜਾਣ ਤੇ ਇਧਰੋਂ ਇੱਕ ਪਾਸੇ ਨੱਪੀਆਂ ਜਾਣ। ਉਹ ਨਾ ਹੋਵੇ ਵੀ ਇੱਕ ਚੁੰਡ ਇਸ ਪਾਸੇ ਨੱਪੀ ਗਈ ਇੱਧਰਲੀ ਸਾਈਡ ਤੇ ਇਹਦੀ ਇੱਧਰੋਂ ਨੱਪੀ ਗਈ, ਫਿਰ ਆਪਣੀ ਸਿੰਧੀ ਸਹੀ ਨਹੀਂ ਆਉਂਦੀ। ਦੇਖੋ, ਵੀਡੀਓ ਲੰਮੀ ਹੋ ਜਾਣੀ ਹੈ, ਮੈਂ ਤੁਹਾਨੂੰ ਭਰ ਕੇ ਫਿਰ ਉਹ ਫਿਰ ਦਿਖਾਉਣੀ ਹੈ। ਦੇਖੋ, ਆਪਾਂ ਆ ਗਏ ਹੁਣ ਐਂਡ ਤੇ। ਹੁਣ ਆਪਾਂ ਤੀਜੀ ਰੋ ਵੀ ਪੂਰੀ ਕਰ ਲਈ ਹੈ, ਚੌਥੀ ਪਾਵਾਂਗੇ ਇਸ ਤਰ੍ਹਾਂ। ਹੁਣ ਆਪਣਾ ਆਹ ਚੁੰਡ ਨੱਪੀ ਹੈ ਇਸ ਪਾਸੇ, ਆਹ ਦੇਖੋ, ਆਹ ਉੱਪਰ ਹੈ ਬਿਲਕੁਲ, ਆਹ ਦੇਖੋ, ਆਹ ਉੱਤੇ ਹੈ ਧਾਗਾ, ਆਹ ਥੱਲੇ ਨੱਪਿਆ ਹੋਇਆ ਧਾਗਾ ਜਿਹੜਾ ਉਹ ਆਪਾਂ ਇਸ ਤਰ੍ਹਾਂ ਸੂਈ 'ਤੇ ਚੜਾਉਣਾ, ਇਸ ਤਰ੍ਹਾਂ ਇਹਨੂੰ ਕੱਢਣਾ। ਫਿਰ ਪਿੱਛੇ ਇੱਕ ਆਪਣਾ ਬਲੂ ਕਲਰ ਦਾ ਧਾਗਾ ਉਹ ਆਪਾਂ ਚੱਕਣਾ, ਜਿਹੜਾ ਆਪਾਂ ਹੁਣ ਪਾ ਕੇ ਗਏ ਫਿਰੋਜ਼ੀ, ਇਹ ਨੱਪਣਾ। ਦੇਖੋ, ਹੁਣ ਆਪਾਂ ਇੱਥੋਂ ਇਸ ਤਰ੍ਹਾਂ ਚੁੰਡ ਭਰਾਂਗੇ ਇਸ ਤਰ੍ਹਾਂ। ਦੇਖੋ, ਹੁਣ ਤਾਂ ਫਿਰ ਆਪਾਂ ਇੱਧਰ ਬਲੂ ਇੱਕ ਉਹ ਬਲੂ ਧਾਗਾ ਚੱਕਾਂਗੇ ਤੇ ਫਿਰੋਜ਼ੀ ਧਾਗਾ ਆਪਾਂ ਨੱਪਾਂਗੇ। ਦੇਖੋ, ਇੱਕ ਹੁਣ ਜਿਹੜਾ ਅਗਲਾ ਫਿਰੋਜ਼ੀ ਹੈ ਉਹ ਆਪਾਂ ਚੱਕਾਂਗੇ, ਜਿਹੜਾ ਆਪਾਂ ਇਸ ਸਾਈਡ ਵਾਲਾ ਪਾ ਕੇ ਗਏ ਆ ਉਹ ਆਪਾਂ ਚੱਕਾਂਗੇ। ਬਸ ਇਸੇ ਤਰ੍ਹਾਂ ਆਪਣਾ ਡਿਜ਼ਾਈਨ ਕੰਪਲੀਟ ਹੋ ਜਾਊਗਾ। ਇਸ ਤੋਂ ਫਿਰ ਆਪਾਂ ਆਹ ਵਾਲਾ ਧਾਗਾ ਚੱਕਾਂਗੇ। ਤੁਸੀਂ ਵੀਡੀਓ ਨੂੰ ਫੁੱਲ ਵਾਚ ਕਰਿਓ, ਐਂਡ ਤੱਕ ਵੀਡੀਓ ਜ਼ਰੂਰ ਦੇਖਿਆ ਕਰੋ ਤੇ ਬੈਲ ਬਟਨ ਜ਼ਰੂਰ ਪ੍ਰੈਸ ਕਰਿਓ ਤਾਂ ਕਿ ਸਾਰੀਆਂ ਵੀਡੀਓ ਤੁਹਾਡੇ ਤੱਕ ਆਸਾਨੀ ਨਾਲ ਪਹੁੰਚ ਜਾਣ। ਚਲੋ ਜੀ, ਫਿਰ ਆਪਾਂ ਪੂਰਾ ਡਿਜ਼ਾਈਨ ਬਣਾ ਕੇ ਤੁਹਾਨੂੰ ਵਿਖਾਉਂਦੇ ਹਾਂ ਇਸ ਤਰ੍ਹਾਂ।
ਇਹ ਆਪਾਂ ਫਰੋਜੀ ਚੱਕਾਂਗੇ। ਇੱਥੇ ਆਪਾਂ ਸੂਈ ਨੱਪ ਦੇਣੀ ਹੈ। ਦੇਖੋ ਕਿੰਨਾ ਸੋਹਣਾ ਡਿਜ਼ਾਈਨ ਬਣਿਆ। ਚਲੋ ਜੀ, ਮਿਲਦੇ ਹਾਂ ਫਿਰ ਨੈਕਸਟ ਵੀਡੀਓ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।